ਬਿਲਕੁਲ ਜੀ ਜਿਹੜੇ ਵੀ ਇਸ਼ੂ ਸਾਡੇ ਸਾਹਮਣੇ ਆਉਣਗੇ ਕਿਉਂਕਿ ਹਾਲਾਂਕਿ ਪਹਿਲਾਂ ਵੀ ਕੋਸ਼ਿਸ਼ ਕੀਤੀ ਹੈ ਜਦੋਂ ਵੀ ਕੋਈ ਸਾਹਮਣੇ ਆਇਆ ਇਸ਼ੂ ਅਸੀਂ ਉਹਨੂੰ ਰਿਜ਼ੋਲਵ ਕਰਨ ਦੀ ਐਡਮਿਨਿਸਟ੍ਰੇਟਰ ਦੇ ਤੌਰ 'ਤੇ ਕੋਸ਼ਿਸ਼ ਕੀਤੀ ਹੈ ਪਰ ਹੁਣ ਕਿਉਂਕਿ ਫੁੱਲ ਟਾਈਮ ਚੇਅਰਮੈਨ ਸਾਡੇ ਇੱਥੇ ਆ ਗਏ ਨੇ ਤਾਂ ਫੁੱਲ ਟਾਈਮ ਕੰਮ ਹੋਣਗੇ ਭਾਵੇਂ ਉਹ ਹਾਦਸੇ ਕੀਤੀ ਹਾਦਸਿਆਂ ਬਾਰੇ ਕੋਈ ਜਿਹੜੇ ਜਿਨ੍ਹਾਂ ਨੂੰ ਬੰਦਾ ਉਹ ਕੀ ਕਹਣਾ ਚਾਹੁੰਦਾ ਕਿਸ ਤਰ੍ਹਾਂ ਮਹਿਸੂਸ ਕਰਦੀ ਸਭ ਤੋਂ ਪਹਿਲਾਂ ਤਾਂ ਇਹ ਪਰਸ਼ਦਾ ਪ੍ਰਮਾਤਮਾ ਦਾ ਬਹੁਤ ਧੰਵਾਦ ਹੈ ਤੇ ਆਮ ਆਦੀ ਪਾਰਟੀ ਦੇ ਸਾਡੇ ਮਾਜੋ ਸੁਪਰੀਮੋ ਜੀ ਕੇਜਰੀਵਾਲ ਜੀ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਪੰਜਾਬ ਪ੍ਰਧਾਨ ਮਰੂੜਾ ਜੀ ਸਾਡੇ ਹਲਕੇ ਦੇ ਐਮਐਲਏ ਡਾਕਟਰ ਵੀ.ਐਸ. ਲਾਲ ਜੀ ਜਿਨ੍ਹਾਂ ਨੇ ਇਸ ਨਿਮਾਣੇ ਨੂੰ ਪਾਰਟੀ ਦੀ ਵਫਾਦਾਰੀ ਨਾਲ ਦੇਖਦੇ ਹੋਏ ਅੱਜ ਮੈਨੂੰ ਇਸ ਸੀਟ ਲਈ ਜਿਹੜਾ ਨਾਗਦ ਦਿੱਤਾ ਹੈ ਸੋ ਸਭ ਤੋਂ ਪਹਿਲਾਂ ਤੁਹਾਨੂੰ ਧੰਨਵਾਦ ਹੈ ਤੇ ਤੁਹਾਡਾ ਵੀ ਸੁਚੀ ਦੀ ਪ੍ਰੈਸ ਸਾਡੇ ਰਾਣਾ ਜੀ ਤੁਸੀਂ ਪਹੁੰਚੇ ਹੋ ਸੁਚੀ ਪ੍ਰੈਸ ਆਉਣ ਲਈ ਬਹੁਤ ਹੀ ਐਨਸਵਾਗ ਕਰਨਾਗਾ ਬਿਲਕੁਲ ਜੀ ਦੇਖੋ ਅਕਸਰ ਵਰਕ ਨੂੰ ਕਿਤੋਂ ਖੁਸ਼ੀ ਹੁੰਦੀ ਆ ਜਦੋਂ ਉਹਦੀ ਪਾਰਟੀ ਬਾਹਰ ਫੜ ਲੈਂਦੀ ਆ 2013 12 ਤੋਂ ਮੈਂ ਅਨਾਮੂਂਡ ਤੋਂ ਲੈ ਕੇ ਹੁਣ ਤੱਕ ਮੈਂ ਪਾਰਟੀ ਦੀ ਸੇਵਾ ਨਿਸ਼ਵਾਤ ਕੀਤੀ ਆ ਸੋ ਉਹਦਾ ਅੱਜ ਜਿਹੜਾ ਫਲ ਆ ਉਹ ਇਸ ਰੂਪ ਵਿੱਚ ਮਿਲਿਆ ਆਮ ਆਦੀ ਪਾਰਟੀ ਜਿਹੜੀ ਜਨਾ ਜਾਣੀ ਜਾਂਦੀ ਆ ਆਮ ਘਰਾਂ ਦੇ ਮੈਂ ਕੁਝ ਪ੍ਰਾਈਵੇਟ ਇਚੀ ਸੀਗਾ ਮੈਂ ਪੈਨਸ਼ਨ ਦੀ ਗੱਲ ਆ ਲੋ ਜਾਂ ਅਧਿਸ਼ਕਾਂ ਦੀ ਗੱਲ ਆ ਲੋ ਤੁਹਾਨੂੰ ਵਿੱਚ ਮੈਂ ਉਦਾਹਰਨਾਂ ਸਭ ਤੋਂ ਵੱਡੀ ਉਦਾਹਰਨਾਂ ਕਿ ਮੈਂ ਇੱਕ دیਵਾਨਗ 75% دیਵਾਨਗ ਪਰਸਨ ਆ ਮੈਂ ਤੇ ਪਹਿਲੀ ਪਾਰਟੀ ਆਮ ਆਦਮੀ ਪਾਰਟੀ ਆ ਜੀ ਨੇ ਇੱਕ دیਵਾਨਗ ਵਿਅਕਤੀ ਨੂੰ ਮਾਰਕ ਕਮੇਟੀ ਦੇ ਚੇਅਰਮੈਨ ਬਿਨਾਂ ਸ਼ਿਫਾਰਸ਼ ਦੇ ਲਾਇਆ ਹੋਇਆ ਸੋ ਮੈਂ ਧੰਨਵਾਦ ਕਰਦਾ ਸਾਡੇ ਐਮਐਲਏ ਸਾਹਿਬ ਦਾ ਜਿਨ੍ਹਾਂ ਨੇ ਮਤਲਬ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਸ਼ਿਫਾਰਸ਼ ਨਹੀਂ ਇੱਕ ਅਸਲੀ ਇਹ ਦਾ ਮਤਲ ਹੱਕ ਬੰਦਾ ਸੀ ਇੱਕ ਵਰਕਰ ਦਾ ਉਸ ਵਰਕਰ ਨੂੰ ਇਸ ਨਿਮਾਨੇ ਨੂੰ ਉਹਦਾ ਜ ਮਾਨ ਦਿੱਤਾ ਸੋ ਉਹਦਾ ਬਹੁਤ ਬਹੁਤ ਧੰਨਵਾਦ ਹੈ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਤੇ ਵੀ ਤੁਹਾਨੂੰ ਆਪਣੇ ਬਣਾ ਵੀ ਜਿਹੜੇ ਮੈਂ ਇੱਥੇ ਕੰਮ ਨੇ ਜਿਹੜੇ ਸਾਡੇ ਕਿਸਾਨ ਭਰਾਵਾਂ ਦੇ ਸਾਡੇ ਆਰਤੀ ਭਰਾਵਾਂ ਦੇ ਖੇਤਾਂਵਾਂ ਦੇ ਉਹ ਹਮੇਸ਼ਾ ਹੀ ਪਹਿਲ ਦੇ ਆਧਾਰ ਤੇ ਰੂਲ ਦੇ ਮੁਤਾਬਕ ਸਰਕਾਰ ਜਿਹੜੀ ਹਦਾਇਤਾਂ ਦੇ ਮੁਤਾਬਕ ਕਰੀ ਆ ਉਹ ਕਿਸੇ ਗੱਲ ਦੀ ਕੋਈ ਪਰੇਸ਼ਾਨੀ ਨਾ ਲਾਉਣ ਦਿੱਤੀ ਹੋਵੇ